ਹਾਂਜੀ ਪੰਜਾਬੀਓ ਕਹਿੰਦੇ ਪਠਾਨ ਮਾਜਰਾ ਠਾ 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 ਕਰ ਗਿਆ ਕਹਿੰਦੇ ਗੋਲੀ ਚਲਾ ਕੇ ਭੱਜ ਗਿਆ ਫਰਾਰ ਹੋ ਗਿਆ ਜੀ ਇੱਕ ਪੁਲਿਸ ਵਾਲੇ ਦੇ ਗੋਲੀ ਵੱਜ ਗਈ ਕਹਿੰਦੇ ਤਿੰਨ ਪਿਸਤੌਲ ਫੜੇਗੇ ਇੱਕ ਵਿੱਚੋਂ ਕਹਿੰਦੇ ਬੰਦਾ ਵੀ ਨਾਲ ਦਾ ਫੜ ਲਿਆ ਕਹਿੰਦੇ ਬਲਾਤਕਾਰ ਦਾ ਪਰਚਾ ਵੀ ਦਰਜ ਹੋ ਗਿਆ 376 ਦਾ ਇੱਕ ਤਰੀਕ ਨੂੰ 173/25 ਐਫ ਆਈ ਆਰ ਕਹਿੰਦੇ ਦਰਜ ਹੋ ਗਏ ਜੀ ਪਠਾਨ ਮਾਜਰੇ ਦੇ ਖਿਲਾਫ ਆਪਾਂ ਨੂੰ ਪਤਾ ਹੀ ਆ ਵੀ ਕਿਵੇਂ ਸਰਕਾਰਾਂ ਤੇ ਕਿਵੇਂ ਪੁਲਿਸ ਮਾਹੌਲ ਬਣਾਉਂਦੇ ਆ ਵੀ ਅਸੀਂ ਗਿਰਫਦਾਰ ਕਰਨ ਗਏ ਮਰੋਂ ਫਾਇਰਿੰਗ ਕਰਤੀ ਜਵਾਬੀ ਕਾਰਵਾਈ ਦੇ ਵਿੱਚ ਅਸੀਂ ਬੰਦਾ ਮਾਰਤਾ ਅਸੀਂ ਬੰਦਾ ਫਟੜ ਕਰਤਾ ਇਹਦਾ ਆਪਾਂ ਰੋਜ਼ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਝੂਠੇ ਮੁਕਾਬਲਿਆਂ ਦੀਆਂ ਦੇਖ ਰਹੇ ਹਾਂ ਹੁਣ ਕੀ ਇਹ ਆਪਣੇ ਐਮਐਲਏ ਦਾ ਵੀ ਐਂ ਕੋਈ ਝੂਠਾ ਮੁਕਾਬਲਾ ਬਣਾ ਦੇਣਗੇ ਹੋ ਸਕਦਾ ਸੰਭਵ ਆ ਜਿਵੇਂ ਉਹ ਕਹਿ ਰਿਹਾ ਪਠਾਨ ਮਾਨ ਨੇ ਕਿ ਮੇਰੇ ਕੋਲੇ ਇਹਨਾਂ ਦੀਆਂ ਲੀਲੀਆਂ ਕਾਲੀਆਂ ਫਿਲਮਾਂ ਹੈਗੀਆਂ ਦਿੱਲੀ ਵਾਲਿਆਂ ਦੀਆਂ ਮੈਂ ਉਹ ਚਲਾ ਦੇਣੀ ਆ ਹੋ ਸਕਦਾ ਹੈ ਆਪਦੀ ਬਦਨਾਮੀ ਦੇ ਡਰੋਂ ਕੱਲ ਨੂੰ ਕੋਈ ਇਹੋ ਜਿਹਾ ਕਹਾਣੀ ਘੜ ਦੇਣ ਰਚ ਦੇਣ ਕੋਈ ਵੱਡੀ ਗੱਲ ਨਹੀਂ ਹੈਗੀ ਸਵਾਲ ਇਹ ਨਹੀਂ ਸਵਾਲ ਪੰਜਾਬੀ ਵਾਜ ਇਹ ਪੈਦਾ ਹੁੰਦਾ ਪਠਾਨ ਮਾਜਰਾ ਚੰਗਾ ਸੀ ਜਾਂ ਪਠਾਨ ਮਾਜਰਾ ਮਾੜਾ ਸੀ ਇਹ ਇੱਕ ਅਲੱਗ ਵਿਸ਼ਾ ਅਲੱਗ ਮੁੱਦਾ ਹੈ ਗੱਲ ਆ ਧਕੇ ਸ਼ਾਹੀ ਦੀ ਗੱਲ ਹੈ ਨਾਦਰ ਸ਼ਾਹੀ ਦੀ ਗੱਲ ਹੈ ਜਿਹੜੀ ਇਹ ਜਬਰੀ ਜਵਾਨ ਬੰਦੀ ਕਰ ਰਿਹਾ ਤਾਲਾ ਬੰਦੀ ਕਰ ਰਿਹਾ ਗੱਲ ਉਹਦੀ ਆ ਮੈਂ ਪੁੱਛਣਾ ਚਾਹਣਾ ਬਾਕਰ ਵਾਲਿਆਂ ਨੂੰ ਦਿੱਲੀ ਵਾਲਿਆਂ ਨੂੰ ਵੀ ਜਦੋਂ 3-3.5 ਸਾਲ ਦਾ ਪੌਣੇ 4 ਸਾਲ ਦਾ ਸੋਡੀ ਪਾਰਟੀ ਦੇ ਵਿੱਚ ਬੰਦਾ ਐਮਐਲਏ ਆ ਬਤਾਰ ਐਮਐਲਏ ਕੰਮ ਕਰ ਰਿਹਾ ਤੇ ਇਹ ਰੌਲਾ ਦਾ ਇਸ ਬੀਬੀ ਨਾਲ ਕਹੀ ਚਿਰਦਾ ਬਈ ਇਹ ਰੌਲਾ ਦਾ ਪਿਛਲੇ 11 ਸਾਲ ਦਾ ਪੁਰਾਣਾ ਮਸਲਾ ਹੈ ਤੇ ਜਿਹੜਾ ਤੁਹਾਡੀ ਸਰਕਾਰ ਵੇਲੇ ਮਸਲਾ ਉੱਠਿਆ ਸੀਗਾ ਜੇ ਪਠਾਨ ਮਾਜਰਾ ਮਾਰਾ ਸੀ ਜੇ ਪਠਾਨ ਮਾਜਰੇ ਨੇ ਇਹ ਜੀ ਕੋਈ ਗੱਲਬਾਤ ਕੀਤੀ ਸੀ ਤਾਂ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ ਕਾਹ ਬੁੱਕਲ ਚ ਸਾਂਭ ਕੇ ਰੱਖਿਆ ਫਿਰ ਹੁਣ ਕਹਿੰਦੇ ਪਠਾਨ ਮਾਜਰਾ ਪਹਿਲਾਂ 30 ਨੂੰ ਬੋਲਿਆ ਫਿਰ 31 ਨੂੰ ਉਹਨੇ ਫੱਟੇ ਜੱਕਦੇ ਉਹਨੇ ਕਹਿਤਾ ਵੀ ਦਿੱਲੀ ਵਾਲੇ ਲੁਟੇਰੇ ਅਫਗਾਨੀਮੋਂ ਭੜੇ ਲੁਟੇਰੇ ਐ ਪੰਜਾਬ ਨੂੰ ਲੁੱਟ ਰਹੇ ਐ ਸਾਡੇ ਇੱਥੇ ਵੀਡੀਓ ਕੋਲੋਂ ਸਾਡੇ ਡੀਡੀਪੀਓ ਦੇ ਕੋਲੋਂ ਪੰਚਾਇਤੀ ਜ਼ਮੀਨਾਂ ਰਿਕਾਰਡ ਮੰਗ ਰਹੇ ਆ ਤਾਂ ਕਿ ਪੰਚਾਇਤੀ ਜ਼ਮੀਨਾਂ ਵੇਚ ਸਕਣ ਇਹ ਪੰਜਾਬ ਦੀਆਂ ਉਹਦੇ ਲਈ ਕਹਿੰਦਾ ਮੈਂ ਜਵਾਬ ਦਿੰਦਾ ਹੜਾਂ ਦੀ ਵੀ ਉਹਨੇ ਗੱਲਬਾਤ ਕੀਤੀ ਜਦੋਂ ਉਹਨੇ ਸਾਰੇ ਨੰਗੇ ਕਰਤੇ ਖੋਲਦੇ ਚਿੱਠੇ ਚੱਕ ਕੇ ਕਹਿੰਦੇ ਉਹਦੇ ਉੱਤੇ 1 ਤਰੀਕ ਨੂੰ 1925 ਨੂੰ ਬਲਾਸਕਾਰ ਦਾ ਪਰਚਾ ਉਸੇ ਬੀਬੀ ਵੱਲੋਂ ਦਵਾਤਾ ਜਿਹੜੀ ਬੀਬੀ ਨਾਲ ਉਹਦਾ ਕੇਸ ਹਾਈ ਕੋਰਟ ਦੇ ਵਿੱਚ ਵੀ ਚੱਲ ਰਿਹਾ ਤੇ ਇਸ 3 3.5 ਸਾਲ ਪਹਿਲਾਂ ਵੀ ਇਹ ਮਾਮਲਾ ਉੱਠਿਆ ਸੀ ਸੋ ਗੱਲ ਇਹ ਆ ਵੀ ਇੱਥੇ ਇੱਕ ਨੰਨਾ ਬਲਤੇਜ ਪੰਨੂ ਆ ਬਲਾਰਾ ਇਹਨਾਂ ਦਾ মিডিਆ ਸਲਾਹਕਾਰ ਹੈ ਉਹ ਜਨਾਬ ਕਹਿ ਰਹੇ ਆ ਕਿ ਇਹਦੇ ਬਲਾਤਕਾਰ ਦਾ ਪਰਚਾ ਇਹ ਬੀਬੀ ਨੂੰ ਬਲੈਕਮੇਲ ਕਰਦਾ ਸੀ ਹੋ ਸਕਦਾ ਬੀਬੀ ਨੂੰ ਕੱਲ ਨੂੰ ਅੱਗੇ ਲਿਆਉਣ ਸਰਕਾਰ ਅੱਗੇ ਲਿਆ ਕੇ মিডিਆ ਤੇ ਬਿਠਾ ਦੇ ਉਹ ਵੀ ਐ ਕਹੀ ਮੈਂ ਐ ਕਰਦੀ ਸੀ ਮੈਨੂੰ ਬਲੈਕਮੇਲ ਕਰਦਾ ਸੀ ਮੇਰੀਆਂ ਲੀਲੀਆਂ ਫਿਲਮਾਂ ਕਰਕੇ ਕਰਦਾ ਸੀ ਤਾਂ ਕਿਸੇ ਵੀ ਤਰੀਕੇ ਨਾਲ ਕੋਈ ਬੀਬੀ ਇਲਜ਼ਾਮ ਲਾ ਕੇ ਕੱਲ ਨੂੰ ਕੁਝ ਵੀ ਕਰ ਸਕਦੀ ਆ ਕੱਲ ਨੂੰ ਉਹ ਵੀ ਸਾਹਮਣੇ ਆ ਸਕਦੀ ਆ ਲਿਆ ਸਕਦੀ ਆ ਸਰਕਾਰ ਨੂੰ ਸਾਹਮਣੇ ਤਾਂ ਸਵਾਲ ਇਹ ਪੈਦਾ ਹੁੰਦਾ ਬਲਤੇਜ ਪਨੂਸਿਆ ਅੱਜ ਤੂੰ ਕਹਿ ਰਿਹਾ ਕਿ ਪਠਾਨ ਮਾਜਰੇ ਤੇ ਬਲਾਤਕਾਰ ਦਾ ਪਰਚਾ ਦਰਜ ਹੋ ਗਿਆ ਇਹ ਬੀਬੀ ਨੂੰ ਐ ਤੰਗ ਕਰਦਾ ਸੀ ਇਹ ਬੀਬੀ ਨਾਲ ਐ ਬਲੈਕਮੇਲ ਕਰਦਾ ਸੀ ਪਨੂਸਿਆ ਤੇਰੇ ਤੇ ਵੀ ਯਾਦ ਹੋਵੇ ਬਲਾਤਕਾਰ ਦਾ ਪਰਚਾ ਦਰਜ ਹੋਇਆ ਸੀ ਤੈਨੂੰ ਚੱਕ ਕੇ ਪਟਿਆਲੇ ਜਿਹੜਾ ਸਿਰਤਾ ਸੀ ਅਸੀਂ ਵੀ ਉਹਦੇ ਤੇਰੇ ਹੱਕ 'ਚ ਆਏ ਵੀ ਸੀ ਕਿਤੇ ਬੋਲੇ ਵੀ ਸੀਗੇ ਵੀ ਧੱਕਾ ਹੈ ਅਕਾਲੀ ਸਰਕਾਰ ਨੇ ਪਰਚਾ ਦਿੱਤਾ ਸੀਗਾ ਉਦੋਂ ਤੂੰ ਵੀ ਰੌਲਾ ਪਾਉਂਦਾ ਸੀ ਕਲਪਤਾ ਸੀ ਪ੍ਰਿੰਟਦਾ ਸੀਗਾ ਕਿ ਮੇਰੇ ਝੂਠਾ ਪਰਚਾ ਦਰਜ ਹੋਇਆ ਹੈ ਇਹ ਕਾਲੀ ਸਰਕਾਰ ਦੀ ਦੇਣ ਹੈ ਕਈ ਕਾਲੀ ਲੀਡਰਾਂ ਦੇ ਤੂੰ ਨਾਂ ਵੀ ਲਏ ਸੀ ਕਈ ਮੰਤਰੀਆਂ ਦਾ ਜ਼ਿਕਰ ਵੀ ਤੂੰ ਕੀਤਾ ਸੀ ਤੇਰੇ ਵਾਲਾ ਜੇ ਪਰਚਾ ਸਰਕਾਰ ਝੂਠਾ ਕਰ ਸਕਦੀ ਹੈ ਤੇ ਅੱਜ ਸਰਕਾਰ ਪਠਾਨ ਮਾਜਰੇ ਨਾਲ ਕੀ ਕਰ ਰਹੀ ਹੈ ਪੰਜਾਬ ਦੇ ਲੋਕੋ ਇਹਦੇ ਕਈ ਪਹਿਲੂ ਐਸ ਮਸਲੇ ਦੇ ਆਪਾਂ ਕਈ ਵਾਰੀ ਭਾਵਕ ਹੋ ਕੇ ਇੱਕ ਪਾਸੇ ਨੂੰ ਗੱਲ ਨੂੰ ਲੈ ਜਾਂਦੇ ਆ ਇਹਦਾ ਦੂਜਾ ਪਹਿਲੂ ਇੱਕ ਇਹ ਵੀ ਹੈ ਵੀ ਜਿਹੜੇ ਆਹ ਮਾੜਾ ਮਾੜਾ ਹੁਣ ਤੜਕਣਾ ਸ਼ੁਰੂ ਹੋਏ ਸੀਗੇ ਜਿਹੜੇ 92 ਗੁੰਗੇ ਇਹਨਾਂ ਦੇ 92 93 ਐਮਐਲਏ ਮੰਤਰੀ ਐ ਹੁਣ ਆਕਤਾਰੀਆ ਵੀ ਮਾੜਾ ਮੋਟਾ ਬੋਲਣ ਲੱਗਿਆ ਸੀਗਾ ਇਹਨਾਂ ਨੇ ਦੇਖਿਆ ਵੀ ਜੇ ਪਠਾਨ ਮਾਰੇ ਨੂੰ ਨੱਥ ਨਾ ਪਾਈ ਤਾਂ ਜਿੰਨੇ ਵੀ ਆਹ ਦੂਜੇ ਇਹਨਾਂ ਦੇ ਐਮਐਲਏ ਹੈਗੇ ਆ ਇਹ ਹੌਲੀ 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 ਕਰਕੇ ਸਾਰੇ ਬਗਾਵਤ ਕਰਨਗੇ ਜੇ ਇਸ ਬਗਾਵਤ ਨੂੰ ਆਪਾਂ ਠੱਪ ਕਰਨਾ ਨੂੰ ਦੱਬਣਾ ਤਾਂ ਚੰਗੀ ਤਰ੍ਹਾਂ ਸਭ ਕੁਝ ਸਿਖਾਓ ਨਾ ਬੁਲਾਦਕਾਰ ਦਾ ਪਰਚਾ ਤਾਂ ਹੈਗਾ ਹੀ ਆ ਨਾਲਾ ਤਨ ਉਸ ਸੱਤ ਹੋਰ ਵੀ ਮਾਰ ਦਿਓ ਜਿਹੜਾ ਉਹਨੇ ਕਿਹਾ ਸੀ ਗੋਲੀ ਚਲਾਤੀ ਤੇ ਉਹ ਪੁਲਿਸ ਵਾਲੇ ਦੇ ਲੱਗ ਗਈ ਤੇ ਨਾਲ ਇੱਕ ਮੁਕੱਦਮਾ ਇਹ ਵੀ ਫਟਕਾਰ ਦਿਓ ਤਾਂ ਕਿ ਛੇਤੀ ਛੇਤੀ ਜਮਾਨਤ ਨਾ ਹੋਵੇ ਤੇ ਦੂਜੇ ਜਿਹੜੇ ਆ 92 ਨਾਲ ਦੇ ਇੱਕ ਗੁੱਗੂ ਹੈਗੇ ਆ ਗੁੰਗੇ ਉੱਠ ਉਹ ਹੁਣ ਬੋਲਣਾ ਸ਼ੁਰੂ ਕਰ ਰਹੇ ਸੀਗੇ ਇਹਨਾਂ ਦੇ ਵੀ ਖੰਭ ਠੱਪ ਦਿਓ ਇਹ ਵੀ ਦੱਬ ਦੇ ਇੱਥੇ ਸਵੇ ਬਹੁਤ ਕੁਸ਼ਿ ਜਾਣੇ ਹਲੇ ਸਾਹਮਣੇ ਛੋੜੇ ਆਉਣਾ ਹੈ ਹਲੇ ਕੁਝ ਵੀ ਨਹੀਂ ਆਮ ਤੌਰ ਤੇ ਲੋਕ ਕਿਦਾ ਇੱਕ ਦੂਜਾ ਪੱਖ ਵੀ ਦੇਖ ਰਹੇ ਆ ਵੀ ਹੁਣ ਸਾਲ ਕਰੇਗਾ ਸਰਕਾਰ ਜਾਣ ਵਾਲੀ ਹੈ ਹੋ ਸਕਦਾ ਕੋਈ ਡਰਾਮਾ ਹੀ ਹੋਵੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਹੀ ਕਹਤਾ ਵੀ ਇਸ ਮਸਲੇ ਦੇ ਕਈ ਪਹਿਲੂ ਆ ਕੁਝ ਵੀ ਹੋ ਸਕਦਾ ਹੋਸਰਾ ਕਰਨ ਨੂੰ ਭਵੰਤਮਾਨ ਵੀ ਕਹਦੇ ਕਿ ਮੈਂ ਤਾਂ ਜੀ ਦਿੱਲੀ ਵਾਲਿਆਂ ਨੇ ਦੱਬ ਲਿਆ ਸੀ ਜੀ ਮੈਨੂੰ ਤਾਂ ਤੇ ਮੈਂ ਤਾਂ ਦੇਖੋ ਹੁਣ ਤੁਹਾਡੇ ਨਾਲ ਹੈ ਤੇ ਮੈਨੂੰ ਦੁਬਾਰੇ ਚੁਣਦੇ ਹੋ ਤੇ ਮੈਂ ਪੰਜਾਬ ਦਾ ਭਲਾ ਕਰੂੰਗਾ ਕੁਝ ਵੀ ਸੰਭਵ ਆ ਪਰ ਗੱਲ ਇੱਥੇ ਜਿਹੜੀ ਹੋ ਰਹੀ ਆ ਗੱਲ ਹੋ ਰਹੀ ਆ ਇੱਥੇ ਦਿੱਲੀ ਵਾਲੇ ਜਿਹੜੇ ਪੰਜਾਬ ਦੇ ਸਰਮੌਰ ਬਣ ਬੈਠੇ ਆ ਸਰਦਾਰ ਬਣ ਬੈਠੇ ਆ ਦਿੱਲੀ ਦੇ ਰਾਜੇ ਦਿੱਲੀ ਵਾਲੇ ਜਿਹੜੇ ਪੰਜਾਬ ਦੇ ਰਾਜੇ ਬਣ ਬੈਠੇ ਆ ਉਹ ਪੰਜਾਬ ਨੂੰ ਕਿਵੇਂ ਦੱਬ ਰਹੇ ਆ ਕਿਵੇਂ ਕੁਚਲ ਰਹੇ ਆ ਕਿਵੇਂ ਲੁੱਟ ਰਹੇ ਆ ਜਿਵੇਂ ਸ਼ੋਧੀਆਂ ਕਹਿੰਦਾ ਸੀ ਸਾਮ-ਦਾਮ, ਦੰਡ-ਭੇਦ, ਲੁੱਟਾਂਗੇ, ਕੁੱਟਾਂਗੇ, ਮਾਰਾਂਗੇ, ਬਰ੍ਹਾਵਾਂਗੇ, ਲਾਲਚ ਦੇਵਾਂਗੇ, ਸਾਰੇ ਹੱਥ ਢੰਡੇ ਪਣਾਵਾਂਗੇ ਇਹ ਸ਼ੋਧੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਬਿਆਨ ਦਿੱਤਾ ਸੀ ਉਹ ਗੱਲਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਵੀ ਜਿਹੜਾ ਬੰਦਾ ਵੀ ਬੋਲੂਗਾ ਪੰਜਾਬ ਦਾ ਇਹ ਗੱਲ ਤਾਂ ਸਾਫ਼ ਹੋ ਗਈ ਕਿ ਭਵੰਤ ਦੇ ਪੱਲੇ ਕੁਝ ਨਹੀਂ ਭਵੰਤ ਦੇ ਹੱਥ ਬਸ ਕੱਖ ਨਹੀਂ ਹੈਗਾ ਇਹ ਗੱਲ ਤਾਂ ਸਾਫ਼ ਇਹ ਤਾਂ ਸਿਰਫ ਰੌਬੜ ਦੀ ਮੋਹਰ ਆ ਬੰਦਾ ਇਹਨੂੰ ਕੋਈ ਪੁੱਛਿਆ ਨਹੀਂ ਜਾਂਦਾ ਸੱਦੇ ਆਰਡਰ ਪੰਜਾਬ ਦੇ ਡੀਜੀਪੀ ਨੂੰ ਦਿੱਲੀੋਂ ਆਉਂਦੇ ਆ ਵੀ ਫਲਾਨਾ ਬੰਦਾ ਚੱਕ ਲਿਆ ਫਲਾਨੇ ਦੇ ਪਰਚਾ ਦੇ ਦੇ ਫਲਾਨੇ ਨਾਲ ਐ ਕਰ ਦਿਓ ਫਲਾਨਾ ਅੰਦਰ ਤੋਂ ਉਹਨਾਂ ਦੇ ਉਹ ਫਲਾਨਾ ਛੱਡ ਦਿਓ ਕਰ ਦਿਓ ਇਹ ਸਾਰੇ ਜਿਹੜੇ ਇਹਨਾਂ ਨੂੰ ਆਰਡਰ ਹੋ ਰਹੇ ਆ ਫਰਮਾਨ ਜਿਹੜੇ ਜਾਰੀ ਹੋ ਰਹੇ ਆ ਬਾਈ ਉਹ ਤਾਂ ਹਾਂ ਦਿੱਲੀ ਵਾਲਿਆਂ ਦੇ ਹੀ ਹੋ ਰਹੇ ਆ ਸੱਦਾ ਡੀਜੀਪੀ ਨੂੰ ਉੱਥੋਂ ਹੁਕਮ ਆਉਂਦਾ ਤੇ ਡੀਜੀਪੀ ਥੱਲੇ ਹੁਕਮ ਚੜ੍ਹਾ ਦਿੰਦਾ ਐਸਐਸਪੀ ਨੂੰ ਚੱਕ ਲਓ ਬੰਦਾ ਝੂਠਾ ਸੱਚਾ ਜੋ ਮਰਜੀ ਐ ਇਹ ਬਾਅਦ ਦੇਖਾਂ ਇੱਕ ਨਾ ਦੱਬਦੇ ਕਿਦੀ ਸੋ ਜੋ ਵੀ ਬੋਲਿਆ ਪਠਾਨ ਮਾਜਰੇ ਨੇ ਉਹ ਸੱਚ ਬੋਲਿਆ ਤੇ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਬਾਈ ਉਹ ਗੱਲ ਤਰਸੇਨ ਸਿੰਘ ਜੱਤਵਾਲ ਕਹਿ ਰਿਹਾ ਇੱਕ ਬਾਈ ਕਹਿੰਦਾ ਬਾਈ ਇਹ ਸਰਕਾਰ ਦੁਆਰੇ ਬਣਾਉਣ ਦੀ ਸਕੀਮ ਕਰਨਗੇ ਡਰਾਮਾ ਰਚ ਕੇ ਜਿਜਵਾਤੀ ਕਰਕੇ ਲੋਕਾਂ ਨੂੰ ਸympathy ਲੈ ਕੇ ਹਮਦਰਦੀ ਲੈ ਕੇ ਦਿੱਲੀ ਵਾਲਿਆਂ ਦਾ ਬੱਕੇ ਰੱਖੇ ਸੀਗੇ ਥਾ ਅਸੀਂ ਤਾਂ ਉਹ ਭਰਾਵੋ ਦਿੱਲੀ ਵਾਲੇ ਇੱਕ ਨਹੀਂ ਦਿੱਲੀ ਵਾਲੇ ਕਈ ਐ ਦਿੱਲੀ ਵਾਲੇ ਬੀਜੇਪੀ ਵਾਲੇ ਵੀ ਐ ਇਹ ਜੇ ਇਹ ਡਰਾਮਾ ਕਰਨਗੇ ਨਾ ਵੀ ਸਾਨੂੰ ਦਿੱਲੀ ਵਾਲਿਆਂ ਦਾ ਦੱਬ ਲਿਆ ਹੁਣ ਦੁਬਾਰੇ ਚੁਣ ਦਿਓ ਤੇ ਦੁਬਾਰੇ ਪੰਜਾਬ ਦਾ ਭਲਾ ਕਰ ਲਾਂਗੇ ਤਾਂ ਦੁਬਾਰੇ ਬੀਜੇਪੀ ਵਾਲੇ ਦਿੱਲੀ ਵਾਲੇ ਉਹ ਵੀ ਇਹਨਾਂ ਨੂੰ ਦੱਬਣਗੇ ਦੱਬਣਗੇ ਇਹਨਾਂ ਲਈ ਉਹਨਾਂ ਦੇ ਅੱਗੇ ਵੀ ਜੁਰਤ ਨਹੀਂ ਹੈਗੀ ਏਕਾਤ ਨਹੀਂ ਹੈਗੀ ਕਿ ਪੰਜਾਬ ਦੀ ਗੱਲ ਕਰ ਜਾ ਹੁਣ ਜਿਵੇਂ ਹੜਾਂ ਦੇ ਵਿੱਚ ਆ ਬਾਰ-ਬਾਰ ਗੱਲ ਕਰਦੇ ਆ ਕਿ ਜਿਸ ਤਰੀਕੇ ਨਾਲ ਹੜਾਂ ਦੇ ਵਿੱਚ ਪੰਜਾਬ ਘਿਰਿਆ ਹੋਇਆ ਮਰ ਰਿਹਾ ਹੈ ਕਿ ਇਹ ਚਿੱਠੀਆਂ ਲਿਖਣ ਤੇ ਮਸਰੂਫ ਨੇ ਜਦੋਂ ਲੜਾਈ ਲੜਨ ਦੀ ਗੱਲ ਹੋਵੇ ਜਦੋਂ ਹੱਕ ਦੀ ਗੱਲ ਹੋਵੇ ਹੱਕ ਮੰਗਣ ਦੀ ਗੱਲ ਉਹ ਚਿੱਠੀਆਂ ਨਹੀਂ ਲਿਖੀਆਂ ਜਾਂਦੀਆਂ ਉਹ ਲੋਕਾਂ ਨੂੰ ਚਕੰਨੇ ਸੁਚੇਤ ਕੀਤਾ ਜਾਂਦਾ ਹੈ ਲੋਕਾਂ ਨੂੰ ਜਗਾਇਆ ਜਾਂਦਾ ਵੀ ਭਾਈ ਸਾਡੇ ਨਾਲ ਧੱਕਾ ਕਰ ਰਿਹਾ ਹੈ ਅੱਜ ਤੱਕ ਕੈਦਨ ਹੋ ਗਏ ਅਜ 15 ਦਿਨ 12 ਦਿਨ ਹੋ ਗਏ ਹਾਂ ਹਾਂਕਾਰ ਮੱਛੀ ਨੂੰ ਪੰਜਾਬ ਦੇ ਵਿੱਚ ਤੇ ਕਿਸੇ ਪੀਐਮਓ ਦਫਤਰ ਦੇ ਵਿੱਚੋਂ ਕਿਸੇ ਪ੍ਰਾਈਮ ਮਿਨਿਸਟਰ ਦਾ ਕਿਸੇ ਗ੍ਰਹਿ ਮੰਤਰੀ ਦਾ ਇੱਕ ਬਿਆਨ ਤੱਕ ਨਹੀਂ ਹੈਗਾ ਨਾਲ ਇੱਥੇ ਸਾਡੇ ਜੰਮੂ ਕਸ਼ਮੀਰ ਤੋਂ ਆ ਕੇ ਗ੍ਰਹਿ ਮੰਤਰੀ ਮੁੜ ਜਾਂਦਾ ਉਧਰੋਂ ਪ੍ਰਧਾਨ ਮੰਤਰੀ ਅਫਗਾਨਿਸਤਾਨ 'ਚ ਆਏ ਹੋਏ ਪਹਾੜ ਦੇ ਉੱਤੇ ਟਵੀਟ ਕਰਦਾ ਕਿ ਅਸੀਂ ਅਫਗਾਨਿਸਤਾਨ ਦੇ ਨਾਲ ਆ ਤੇ ਇੱਥੇ ਪੰਜਾਬ ਡੁੱਬ ਰਿਹਾ ਹੈ ਮਰ ਰਿਹਾ ਹੈ ਤੇ ਇੱਥੇ ਕੋਈ ਟੀਮ ਨਹੀਂ ਪਹੁੰਚੀ ਕੋਈ ਬਿਆਨ ਨਹੀਂ ਆਇਆ ਕੋਈ ਜਿਹੜੀ ਇਹਨੂੰ ਕੌਮੀ ਆਫਤ ਨਹੀਂ ਲਾਨਿਆ ਗਿਆ ਕੋਈ ਇਹਨੂੰ ਵਿਸ਼ੇਸ਼ ਪੈਕੇਜ ਨਹੀਂ ਦਿੱਤਾ ਗਿਆ ਜਾ ਦੇਣ ਦੀਆਂ ਗੱਲਾਂ ਹੋ ਰਹੀਆਂ ਆ ਬਿੱਟੂ ਵਰਗੇ ਹੋਰ ਹੀ ਛੱਡੀ ਜਾਂਦੇ ਆ ਤੁਸੀਂ ਮੰਗ ਲਓ ਜੀ ਤੁਸੀਂ ਕਰ ਲਓ ਜੀ ਦੀਂਦਾ ਨਹੀਂ ਉਹਨਾਂ ਨੂੰ ਕਿ ਕੀ ਹਾਲਾਤ ਆ ਪੰਜਾਬ ਦੇ ਸੋ ਅਸਲ ਦੇ ਵਿੱਚ ਅਸੀਂ ਫੇਰ ਉਹੀ ਗੱਲ ਕਹਿੰਨੇ ਆ ਕਿ ਪੰਜਾਬ ਨੂੰ ਇਹੋ ਜਿਹੇ ਝੋਲੀ ਚੱਕਾਂ ਦੀ ਲੋੜ ਨਹੀਂ ਐ ਇਹੋ ਜਿਹੇ ਦਬੜੂ ਕੁਚੜੂ ਜਿਹੜੇ ਲੋਕ ਨੇ ਜਿਹੜੇ ਦਾਬੇ ਨਾਲ ਡਰ ਜਾਣ ਜਿਹੜੇ ਪੈਰੀ ਡਿੱਗ ਪੈਣ ਜਾ ਕੇ ਪੰਜਾਬ ਦੀ ਗੱਲ ਹੀ ਨਾ ਕਰਨ ਉਹ ਇਹ ਲੋਕਾਂ ਦੀ ਲੋੜ ਨਹੀਂ ਪੰਜਾਬ ਦੇ ਲੋਕੋ ਪੰਜਾਬ ਨੂੰ ਲੋੜ ਹੈ ਘਠੋਕ ਕੇ ਪੰਜਾਬ ਦੀ ਗੱਲ ਕਰਨ ਇੰਨਾ ਹੜਾਂ ਦੇ ਵਿੱਚ ਵੀ ਹੋਵੇ ਚਾਹੇ ਚਾਹੇ ਹੋਰ ਪੰਜਾਬ ਦੇ ਹੱਕਾਂ ਦੀ ਗੱਲ ਹੋਵੇ ਸੋ ਇਸ ਕਰਕੇ ਅੱਜ ਜਿਹੜੀ ਗੱਲ ਦੇ ਉੱਤੇ ਮੈਂ ਕਹਿੰਦਾ ਚੰਗਾ ਚਾਹੇ ਮਾੜਾ ਪਰ ਇੱਕ ਵਾਰੀ ਦਿੱਲੀ ਵਾਲਿਆਂ ਨੇ ਐਸਾ ਪੈ ਪੂਸ ਤੇ ਪੈਰ ਰੱਖਿਆ ਪਠਾਨ ਮੱਜਦੇ ਨੇ ਚੀਕਾਂ ਹੀ ਪੰਗਾ ਵਾਜਦੇ ਨੇ ਖਿਲਾੜੇ ਪਏ ਪੈ ਗਏ ਸਾਰੇ ਉਹ ਚੰਗਾ ਮਾੜਾ ਛੱਡ ਦੋ ਨੇ ਘੱਟੋ ਘੱਟ ਯਾਰ ਇਹ ਤਾਂ ਜ਼ੁਰਤ ਦਿਖਾਤੀ ਚਾਹੇ ਉਹਦੇ ਪਰਚੇ ਹੋ ਗਏ ਉਹਨੂੰ ਜੇਲ੍ਹ ਵਿੱਚ ਜਾ ਕੇ ਛੱਡ ਦੇਣਾ ਵੀ ਹਾਂ ਯਾਰ ਤੁਸੀਂ ਲਟੇਰੇ ਆ ਓਏ ਅਫਗਾਨੀ ਨੂੰ ਭੜੇ ਲਟੇਰੇ ਆ ਲੁੱਟ ਰਹੇ ਹਾਂ ਪੰਜਾਬ ਨੂੰ 92 ਉਹ ਤੁਹਾਨੂੰ ਵੀ ਕਹਿਣਾ ਹਲੇ ਵੀ ਸਮਾਂ ਹੈਗਾ ਜੇ ਮਾੜੀ ਮੋਟੀ ਆਉਦੀ ਇੱਜ਼ਤ ਬਚਾਉਣੀ ਆ ਲੋਕਾਂ ਅੱਜ ਤਾਂ ਚੱਕ ਦਿਓ ਝੰਡਾ ਦੱਸੋ ਸਾਰਿਆਂ ਦਾ ਜਿਹੜਾ ਕਰਤੂਤਾਂ ਵੀ ਦਿੱਲੀ ਵਾਲੇ ਕੀ ਕਰ ਰਹੇ ਆ ਬਲਕਿ ਇਹ ਗੱਲ ਬਾਜਬ ਕਹੀ ਆ ਪਠਾਨ ਮਜਰੇ ਨੇ ਕਿ ਕਿਸੇ ਐਮਐਲਏ ਦੇ ਕੋਲੇ ਕਿਸੇ ਮੰਤਰੀ ਦੇ ਕੋਲੇ ਇੰਨੀ ਪਾਵਰ ਨਹੀਂ ਹੈਗੀ ਵੀ ਉਹ ਆਪਣੇ ਮੁਤਾਬਕ ਕੋਈ ਚੌਂਕੀਦਾਰ ਵੀ ਲਵਾ ਲਈ ਇਹ ਦਾਜ ਗੱਲ ਆ ਤਾਂ ਲੋਕਾਂ ਨੇ ਤੁਹਾਨੂੰ ਬਣਨ ਨਹੀਂ ਦੇਣਾ ਬਣਦਾ ਪੈਸੇ ਨਹੀਂ ਤੁਹਾਨੂੰ ਦੇਣਾ ਇੱਕ ਸੱਜਣ ਕਹਿੰਦਾ ਕਹਿੰਦਾ ਬਾਈ ਕੱਲ ਤੂੰ ਹੋਰ ਗੱਲ ਕਰਦਾ ਸੀ ਅੱਜ ਮੈਂ ਮੈਂ ਪਠਾਨ ਮਾਜਰੇ ਦੇ ਹੱਕ 'ਚ ਨਹੀਂ ਵੀਰੇ ਨਾ ਉਹਦੇ ਮੈਂ ਖਿਲਾਫ ਆ ਨਾ ਮੈਂ ਉਹਦੇ ਹੱਕ 'ਚ ਮੈਂ ਗੱਲ ਕਰ ਰਿਹਾ ੱੱੱਕੀ ਸ਼ਹੀਦੀ ਮੈਂ ਗੱਲ ਕਰ ਰਿਹਾ ਜੋ ਇਹ ਜੁਲਮ ਕਰ ਰਹੀ ਹੈ ਇਹ ਆਵਾਜ਼ਾਂ ਦੱਬ ਰਹੀ ਹੈ ਤਾਂ ਕਹਿੰਦਾ ਦਿੱਲੀ ਵਾਲੇ ਕਿ ਸਾਨੂੰ મોદી ਤਾਂ ਕਰਦਾ ਈਡੀ ਮਗਰ ਪਾ ਦਿੰਦਾ ਸਾਡੇ ਸੀਬੀਆਈ ਮਗਰ ਪਾ ਦਿੰਦਾ ਸਾਡਾ ਸਿਸ਼ੋਧਿਆ ਫੜ ਲਿਆ ਸਾਡਾ ਫਲਾਨਾ ਫੜ ਲਿਆ ਸਾਡਾ ਫਲਾਨਾ ਬੰਦਾ ਅੰਦਰ ਕਰਤਾ ਅਸੀਂ ਗੱਲ ਕਹਿ ਰਹੇ ਹਾਂ ਵੀ ਜਿਹੜਾ ਬੰਦਾ ਵੀ ਇੱਥੇ ਪੰਜਾਬ ਦੇ ਹੱੱਟਾਂ ਦੀ ਗੱਲ ਕਰਦਾ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ ਉਹੋ ਹੀ ਬੰਦੇ ਨੂੰ ਇਹ ਦਬਦੇ ਨੇ ਤੁਹਾਡੇ ਸਾਹਮਣੇ ਇੱਕ ਧਾਰਨਾ ਨੇ ਇਹ ਪਠਾਨ ਮਜਰਾ ਮੈਂ ਫਿਰ ਵੀ ਕਹਿਣਾ ਇਹ ਪਹਿਲੇ ਇਹ ਗੱਲ ਬੋਲਤੀ ਵੀ ਇਸ ਗੱਲ ਦੇ ਕਈ ਪਹਿਲੂ ਹੋ ਸਕਦੇ ਆ ਇਹ ਦੁਵਾਰਾ ਸਰਕਾਰ ਬਣਾਉਣ ਨੂੰ ਡਰਾਮਾ ਵੀ ਰਚ ਸਕਦੇ ਨੇ ਕੱਲ ਨੂੰ ਭਵੰਤ ਮਾਨ ਵੀ ਪਾ ਸਕਦਾ ਵੀ ਮੈਂ ਦੱਬਿਆ ਹੋਇਆ ਸੀਗਾ ਹੁਣ ਮੈਂ ਪੰਜਾਬ ਨਾਲ ਕੁਝ ਵੀ ਹੋ ਸਕਦਾ ਸਾਨੂੰ ਭਾਵਕ ਹੋ ਕੇ ਜਜ਼ਬਾਤੀ ਹੋ ਕੇ ਨਾ ਅਸੀਂ ਬਹੁਤਾ ਸੋਚਿਆ ਕਰਗੇ ਸੋ ਮੇਰਾ ਕਹਿਣ ਦਾ ਮਕਸਦ ਸਿਰਫ ਸੋਨ ਇੰਨੀ ਆ ਕਿ ਅਸਲ ਦੇ ਵਿੱਚ ਕੋਈ ਚੰਗਾ ਕੋਈ ਮਾੜਾ ਜਿਹੜੇ ਬੰਦੇ ਨੇ ਅੱਜ ਦਿੱਲੀ ਵਾਲਿਆਂ ਦੇ ਖਿਲਾਫ ਬੋਲਣ ਦੀ ਯਰਤ ਕੀਤੀ ਉਹਦੀ ਸਰਕਾਰ ਤੇ ਰਹਿ ਕੇ ਚਾਹੇ ਪਹਿਲਾਂ ਕਮਲਬਜੀਤ ਪ੍ਰਤਾਪ ਬੋਲਦਾ ਰਿਹਾ ਤਿੰਨ ਸਾਲ ਉਦੀ ਸੁਣਵਾਈ ਨਹੀਂ ਹੋਈ ਉਹ ਕੱਢ ਕੇ ਬਾਹਰ ਮਾਰਿਆ ਇਹ ਤਾਂ ਪਰਚੇ ਦੇ ਦੇ ਇੱਕ ਛੜ ਦੋ ਦੇ ਤੇ ਤੇ ਪਤਾ ਨਹੀਂ ਹਲੇ ਕੀ ਕਹਾਣੀ ਕਦਨ ਨੂੰ ਲਿਜਾਣਗੇ ਸਿਸ ਕਰਕੇ ਗੱਲ ਸਹੀ ਤੇ ਗੱਲ ਗਲਤ ਦੀ ਹੈ ਉਹ ਕਿਸੇ ਵੀ ਪਾਰਟੀ ਦਾ ਕੱਲ ਨੂੰ ਕਿਸੇ ਵੀ ਧਿਰ ਦੇ ਨਾਲ ਕਿਸੇ ਪਾਰਟੀ ਨਾਲ ਕੋਈ ਵੀ ਸਰਕਾਰ ਚਾਹੇ ਭਾਜੀਪੀ ਦੀ ਆ ਚਾਹੇ ਬੋਕਰ ਦੀ ਆ ਚਾਹੇ ਕੋ ਹੋਰ ਹੈ ਜਿਹੜਾ ਵੀ ਧੱਕਾ ਕਰਦਾ ਸੀ ਉਹਦੇ ਖਿਲਾਫ ਆ ਅਸੀਂ ਧੱਕੇ ਦੇ ਖਿਲਾਫ ਆ ਜ਼ੁਲਮ ਦੇ ਖਿਲਾਫ ਆ ਜਿਹੜੀ ਜਵਾਨ ਦੀ ਤਾਲਾਬੰਦੀ ਕੀਤੀ ਜਾ ਰਹੀ ਹੈ ਜਵਾਨਬੰਦੀ ਕੀਤੀ ਜਾ ਰਹੀ ਸੋ ਉਹਦੇ ਖਿਲਾਫ ਆ ਅਸੀਂ ਹੋਈ ਲੁੱਟ ਦੇ ਖਿਲਾਫ ਆ ਵੀ ਜਿਹੜਾ ਅਸੀਂ ਲੰਮੇ ਸਮੇਂ ਤੋਂ ਬੋਲ ਰਹੇ ਸੀ ਵੀ ਜਿਹੜੇ ਲੁੱਟ ਕੇ ਲੈ ਗਏ ਪੰਜਾਬ ਨੂੰ ਲੁੱਟ ਕੇ ਲੈ ਗਏ ਲੈਂਡ ਪੂਲਿੰਗ ਨੀਤੀ ਲੈ ਕੇ ਉਹਦਾਂ ਅਸੀਂ ਲੁੱਟਣ ਦੀ ਸਕੀਮ ਸੀਗੀ ਵੀ 25 ਤੋਂ 30 ਹਜ਼ਾਰ ਰੁਪਏ ਇਕੱਠਾ ਕਰ ਲਓ ਹੁਣ ਪੰਚਾਇਤੀ ਜ਼ਮੀਨਾਂ ਤੇ ਅੱਖ ਰੱਖ ਲਈ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਦਾ ਰਿਕਾਰਡ ਇਕੱਠਾ ਕਰਕੇ ਇਹਨੂੰ ਖੁੱਲੀ ਬੋਲੀ ਕਰਕੇ ਨਿਲਾਮ ਕਰ ਦੋ ਵੇਚ ਦਿਓ ਅਸੀਂ ਇਹਨਾਂ ਗੱਲਾਂ ਬਾਰੇ ਲੰਮਾ ਸਮਾਂ ਲੋਕਾਂ ਨੂੰ ਜਗਾਉਂਦੇ ਰਹੇ ਹਾਂ ਸचेत ਕਰਦੇ ਰਹੇ ਹਾਂ ਪੰਜਾਬ ਦੇ ਲੋਕੋ ਧੱਕੇ ਦੇ ਖਿਲਾਫ ਲੜਨਾ ਸਿੱਖੋ ਖੜਨਾ ਸਿੱਖੋ ਬੋਲਣਾ ਸਿੱਖੋ ਧੱਕਾ ਕਿਸੇ ਨਾਲ ਵੀ ਹੁੰ ਸੋੜੇ ਚਾਹੇ ਉਹਨਾਂ ਲੱਖ ਮੱਤ ਭੇਦ ਹੋਣ ਲੱਖ ਵਿਚਾਰਾਂ ਦਾ ਵਖਰੇਵਾ ਹੋਵੇ ਉਹਦੇ ਹੱਕ 'ਚ ਇੱਕ ਬਾਰੀ ਖੜਨਾ ਬਣਦਾ ਮਜਲੂਮ ਨਾਲ ਖੜੋ ਜ਼ੁਲਮ ਦੇ ਖਿਲਾਫ ਲੜੋ ਇਹੀ ਸਾਡਾ ਸਿਧਾਂਤ ਹੈ ਸਾਡੇ ਗੁਰੂਆਂ ਦੇ ਜਿਹੜੇ ਸਾਡੇ ਉਹਨਾਂ ਦੀ ਸੋਚ ਉਹਨਾਂ ਦੇ ਫਲਸਫੇ ਨੇ